ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਲਗਾਤਾਰ ਬੱਚਿਆਂ ਦਾ ਜਿਹੜਾ ਰੁਝਾਨ ਹੈ ਬਾਹਰ ਜਾਣ ਦੇ ਵਿੱਚ ਜਿਹੜਾ ਲਗਾਤਾਰ ਜਾਰੀ ਹੈ, ਕਿਉਂਕਿ ਬੱਚਿਆਂ ਦੇ ਵੱਲੋਂ ਟੈਂਥ ਤੇ ਪਲੱਸ ਟੂ ਕਰਕੇ ਜਿਹੜਾ ਵਿਦੇਸ਼ਾਂ ਵੱਲ ਰੁਖ ਕੀਤਾ ਜਾਂਦਾ ਤੇ ਉਹਨਾਂ ਨੂੰ ਜਿਹੜਾ ਕੋਈ ਚੰਗਾ ਕੰਸਲਟੈਂਟ ਨਾ ਮਿਲਣ ਤੇ, ਨਾ ਤੇ ਕੋਈ ਚੰਗਾ ਆਈਲੈਟਸ ਸੈਂਟਰ ਜਿਹੜਾ ਨਾ ਮਿਲਣ ਤੇ, ਸੋ ਉਸ ਕਰਕੇ ਜਿਹੜੇ ਬੱਚਿਆਂ ਦੇ ਮਾਪਿਆਂ ਦਾ ਜਿਹੜਾ ਪੈਸਾ ਹੈ ਉਹ ਕਾਫੀ ਜਿਹੜਾ ਗਿਣਤੀ ਦੇ ਵਿੱਚ ਜਿਹੜਾ ਖਰਾਬ ਵੀ ਹੁੰਦਾ। ਸੋ ਹੁਣ ਸਮਾਣਾ ਸ਼ਹਿਰ ਦੇ ਵਿੱਚ ਵੀ ਸਕੂਲ ਫੋਰ ਐਜੂਕੇਸ਼ਨ ਜਿਹੜਾ ਸੈਂਟਰ ਹੈ ਕਾਫੀ ਟਾਈਮ ਤੋਂ ਜਿਹੜਾ ਚੱਲਦਾ ਨਜ਼ਰ ਆ ਰਿਹਾ। ਸੋ ਇਹਨਾਂ ਦੇ ਵੱਲੋਂ ਕਾਫੀ ਜਿਹੜੇ ਬੱਚੇ ਨੇ ਵਿਦੇਸ਼ਾਂ ਵੱਲ ਜਿਹੜੇ ਭੇਜੇ ਵੀ ਗਏ ਨੇ। ਸੋ ਸਾਡੇ ਨਾਲ ਹੁਣ ਅੱਜ ਜਿਹੜੇ ਇੱਥੇ ਦੇ ਓਨਰ ਨੇ ਵਿਜੇ ਸ਼ਰਮਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂ ਉਹਨਾਂ ਦੇ ਵੱਲੋਂ ਜਿਹੜਾ ਇੰਨੇ ਬੱਚਿਆਂ ਨੂੰ ਬਾਹਰ ਭੇਜਿਆ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਜਿਹੜੀ ਹੈ ਇੱਦਾਂ ਦੇ ਆਈਲੈਟ ਜਿਹੜੇ ਜੈਨੂਅਨ ਸੈਂਟਰ ਨੇ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ, ਕਿਉਂਕਿ ਜ਼ਿਆਦਾਤਰ ਜਿਹੜੇ ਅਜਿਹੇ ਆਈਲੈਟ ਸੈਂਟਰ ਹੁੰਦੇ ਨੇ ਕਿਉਂਕਿ ਉਹਨਾਂ ਦੇ ਵੱਲੋਂ ਅੱਗੇ ਤੋਂ ਅੱਗੇ ਜਿਹੜਾ ਵੀਜ਼ਾ ਦੇ ਕੇ ਕੰਮ ਕਰਵਾਇਆ ਜਾਂਦਾ। ਸੋ ਇਹਨਾਂ ਦਾ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਕੰਮ ਹੈ ਉਹ ਡਾਇਰੈਕਟਲੀ ਆਪ ਫੜਦੇ ਨੇ, ਅਗਰ ਉਹਨਾਂ ਦੇ ਵੱਲੋਂ ਜੇ ਕੋਈ ਡਾਇਰੈਕਟਲੀ ਕੰਮ ਨਹੀਂ ਮਿਲਦਾ ਤਾਂ ਉਹ ਜਿਹੜਾ ਬੱਚਿਆਂ ਨੂੰ ਡਾਇਰੈਕਟਲੀ ਹੀ ਜਵਾਬ ਵੀ ਦੇ ਦਿੰਦੇ ਨੇ। ਸੋ ਆਪਾਂ ਹੁਣ ਗੱਲਬਾਤ ਕਰਦੇ ਹਾਂ ਵਿਜੇ ਸ਼ਰਮਾ ਦੇ ਨਾਲ, ਕਿਉਂਕਿ ਜਿਹੜੇ ਵੀ ਸਕੂਲ ਫੋਰ ਐਜੂਕੇਸ਼ਨ ਦੇ ਜਿਹੜੇ ਓਨਰ ਨੇ ਤੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਵੱਲੋਂ ਅੱਜ ਕੁਝ ਬੱਚਿਆਂ ਨੂੰ ਜਿਹੜੇ ਵੀਜ਼ੇ ਵੀ ਜਿਹੜੇ ਪ੍ਰੋਵਾਈਡ ਕਰਾ ਕੇ ਦਿੱਤੇ ਗਏ ਨੇ, ਕਿਉਂਕਿ ਪੰਜ ਜਿਹੜੇ ਬੱਚੇ ਨੇ ਲਗਾਤਾਰ ਜਿਹੜੇ ਅੱਜ ਉਹਨਾਂ ਦੇ ਵੀਜ਼ੇ ਵੀ ਲੱਗ ਕੇ ਸਾਹਮਣੇ ਆਏ ਨੇ ਤੇ ਪਿਛਲੇ ਦਿਨਾਂ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਲਗਾਤਾਰ ਜਿਹੜੇ ਵੀਜ਼ੇ ਬੱਚਿਆਂ ਦੇ ਲਗਵਾ ਕੇ ਵਿਦੇਸ਼ਾਂ ਵੱਲ ਭੇਜੇ ਜਾ ਰਹੇ ਸਨ।
Thank you. Thank you.
Thank you.
School.
ਤੋਂ ਪਹਿਲਾਂ ਤਾਂ Public Samana news ਤੇ ਤੁਹਾਡਾ ਸਵਾਗਤ ਹੈ।
Thank you ਜੀ, thank you very much.
Sir, ਜੇ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਬੱਚੇ ਨੇ ਟੈਂਥ ਕਰਕੇ ਪਲੱਸ ਟੂ ਕਰਕੇ ਬਾਹਰ ਜਾਣ ਦੇ ਜਿਹੜੇ ਚਾਹਵਾਨ ਹੁੰਦੇ ਨੇ, ਪਰ ਉਹਨਾਂ ਨੂੰ ਕੋਈ ਚੰਗਾ ਕੰਸਲਟੈਂਟ ਨਾ ਮਿਲਣ ਤੇ ਜਾਂ ਕੋਈ ਚੰਗਾ ਆਈਲੈਟ ਸੈਂਟਰ ਨਾ ਮਿਲਣ ਤੇ, ਕਿਉਂਕਿ ਅੱਜ ਕੱਲ੍ਹ ਦੇਖਿਆ ਜੇ ਬੱਚਿਆਂ ਦੇ ਜਿਹੜੇ ਮਾਪੇ ਨੇ ਉਹਨਾਂ ਦਾ ਪੈਸਾ ਬਹੁਤ ਖਰਾਬ ਹੁੰਦਾ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਜੀ ਸਰ, ਅਸਲ ਦੇ ਵਿੱਚ ਜੈਨੂਅਨ ਕੰਸਲਟੈਂਟ ਦੀ ਲੋੜ ਹੈ, ਜੈਨੂਅਨ ਗਾਈਡੈਂਸ ਦੀ ਲੋੜ ਹੈ ਤੇ ਇਸ ਦੇ ਵਿੱਚ ਜੋ ਇਹ ਪ੍ਰੋਫੈਸ਼ਨ ਹੈ ਤਾਂ ਜੈਨੂਅਨ ਲੋਕ ਬਹੁਤ ਘੱਟ ਮਿਲਦੇ ਨੇ।
ਸਰ, ਜੇ ਆਪਾਂ ਪ੍ਰੋਫੈਸ਼ਨ ਦੀ ਗੱਲ ਕਰੀਏ, ਕਿਉਂਕਿ ਪ੍ਰੋਫੈਸ਼ਨ ਨੂੰ ਲੈ ਕੇ ਜਿਹੜਾ ਲਗਾਤਾਰ ਦੇਖਿਆ ਜਾਂਦਾ ਹੈ ਵੀ ਜਿਹੜੇ ਆਈਲੈਟ ਸੈਂਟਰ ਨੇ ਉਹਨਾਂ ਦੇ ਕੋਲ ਕਿਸੇ ਦੇ ਕੋਲ ਕੋਈ ਪ੍ਰੂਫ ਡਾਕੂਮੈਂਟਸ ਨਹੀਂ ਹੁੰਦੇ, ਕੋਈ ਇੱਦਾਂ ਹੀ ਜਾਲੀ ਦਸਤਾਵੇਜ਼ ਖੋਲ੍ਹ ਕੇ ਬੈਠ ਜਾਂਦਾ।
ਬਿਲਕੁਲ ਸਰ, ਜਿਵੇਂ ਹੁਣ ਅਸੀਂ ਲਾਇਸੈਂਸ ਲੈ ਕੇ ਕੰਮ ਕਰ ਰਹੇ ਹਾਂ, ਪ੍ਰੋਪਰ ਲਾਇਸੈਂਸਿੰਗ ਹੈ ਔਰ ਪ੍ਰੋਪਰ ਨੌਲੇਜ ਹੈ। ਸਾਨੂੰ ਉੱਨੀ ਸਾਲ ਹੋ ਗਏ ਇਸ ਕੰਮ ਨਾਲ ਜੁੜੇ ਹੋਏ ਔਰ ਸਾਡਾ ਸਮਾਣੇ ਦਾ ਪਹਿਲਾ ਇੰਸਟੀਚਿਊਟ ਸੀ ਜਦੋਂ ਅਸੀਂ ਆਇਲਸ ਦਾ ਇੰਸਟੀ ਆਇਲਸ ਦੀਆਂ ਕੋਚਿੰਗ ਕਲਾਸਿਸ ਉਰੇ ਸ਼ੁਰੂ ਕਰੀਆਂ ਔਰ ਵੀਜ਼ੇ ਦਾ ਕੰਮ ਵੀ ਅਸੀਂ ਹੀ ਸ਼ੁਰੂ ਕਰਿਆ ਪਹਿਲਾਂ, ਤੇ ਇੰਨੀ ਲੰਬੀ ਸਾਡਾ ਐਕਸਪੀਰੀਅੰਸ ਹੈ ਤੇ ਇਸ ਦੇ ਵਿੱਚ ਅਸੀਂ ਜੋ ਹੈ ਸਟੂਡੈਂਟ ਨੂੰ ਹਰ ਚੀਜ਼ ਬਾਰੀਕੀ ਨਾਲ ਦੱਸਦੇ ਹਾਂ। ਪਰ ਜਿਹੜੇ ਨਿਊ ਕਮਰ ਲੋਕ ਆ ਰਹੇ ਨੇ ਇਸ ਪ੍ਰੋਫੈਸ਼ਨ ਦੇ ਵਿੱਚ, ਉਹਨਾਂ ਕੋਲ ਇੰਨਾ ਡੀਪਲੀ ਨੌਲੇਜ ਨਹੀਂ ਹੈ, ਇੰਨਾ ਡੂੰਘਾ ਗਿਆਨ ਨਹੀਂ ਹੈ, ਤਾਂ ਇਸੇ ਕਰਕੇ ਹੀ ਉਹਨਾਂ ਦੇ ਕੋਲ ਅੱਛਾ ਗਿਆਨ ਨਾ ਹੋਣ ਕਰਕੇ ਹੀ ਉਹ ਮਿਸਗਾਈਡ ਕਰਦੇ ਨੇ ਬੱਚਿਆਂ ਨੂੰ, ਪੇਰੈਂਟਸ ਨੂੰ, ਤੇ ਆਪਣਾ ਲਾਲਚ ਸੋਚ ਕੇ, ਬੱਚੇ ਦਾ ਨਾ ਫਾਇਦਾ ਸੋਚ ਕੇ ਤਾਂ ਉਹ ਬੱਚਿਆਂ ਨੂੰ ਗੁੰਮਰਾਹ ਕਰਦੇ ਨੇ। ਤਾਂ ਅਸੀਂ ਚਾਹੁੰਦੇ ਹਾਂ ਵੀ ਹਰ ਜਿਹੜਾ ਪੇਰੈਂਟਸ ਹੈ, ਬੱਚਾ ਹੈ, ਐਕਸਪੀਰੀਅੰਸਡ ਲਾਇਸੈਂਸ ਹੋਲਡਰ ਜੋ ਹੈ, ਮਤਲਬ ਵੀਜ਼ਾ ਕੰਸਲਟੈਂਟ, ਉਹਨਾਂ ਨਾਲ ਹੀ ਆਪਣਾ ਸੰਪਰਕ ਕਰਨਾ ਅਤੇ ਉਹਨਾਂ ਦੇ ਵਿੱਚ ਹੀ ਫਾਇਦਾ ਹੈ ਅਤੇ ਜੈਨੂਅਨ ਗਾਈਡੈਂਸ ਲੈਣ ਇੱਕ ਜਗ੍ਹਾ ਤੋਂ, ਦੋ ਜਗ੍ਹਾ ਤੋਂ, ਚਾਰ ਜਗ੍ਹਾ ਤੋਂ, ਤਾਂ ਜੋ ਉਹ ਸੱਚ ਸਮਝ ਕੇ ਹੀ ਅੱਗੇ ਵਧਣ।
ਕਿਉਂਕਿ ਸਰ, ਜੇ ਆਪਾਂ ਲਗਾਤਾਰ ਗੱਲ ਕਰੀਏ, ਜਿਹੜੇ ਆਈਲੈਟ ਸੈਂਟਰ ਨੇ, ਕਈਆਂ ਕੋਲ ਤਾਂ ਦਸਤਾਵੇਜ਼ ਨਹੀਂ ਹੁੰਦਾ। ਉਹ ਦਸਤਾਵੇਜ਼ ਦੀ ਆੜ ਦੇ ਵਿੱਚ ਵੀ ਲਗਾਤਾਰ ਉਹ ਦੇਖਿਆ ਜੇ ਪੁਲਿਸ ਪ੍ਰਸ਼ਾਸਨ ਹੈ, ਕੁਝ ਵੀ ਹੈ, ਹਰ ਵਾਰੀ ਉਹਨਾਂ ਤੇ ਕਾਰਵਾਈ ਵੀ ਹੁੰਦੀ ਹੈ, ਫਿਰ ਵੀ ਉਹ ਇੱਦਾਂ ਦੀ ਕੰਮ ਕਰਨ ਦੀ ਕੀ ਸੋਚਦੇ ਨੇ? ਮਤਲਬ ਕਿ ਇੱਦਾਂ ਦਾ ਕੀ ਵੀਜ਼ਾ ਹੁੰਦੀ ਹੈ ਇਹ?
ਸਰ, ਮੇਨ ਤਾਂ ਪੈਸੇ ਦਾ ਲਾਲਚ ਹੈ ਜੀ। ਹਰ ਬੰਦਾ ਸੋਚਦਾ ਵੀ ਪੈਸਾ ਮਿਲ ਰਿਹਾ ਹੈ, ਇਹ ਕਹਿ ਕੇ ਇਹ ਕਾਗਜ਼ ਦੇ ਆੜ ਦੇ ਵਿੱਚ ਪੈਸਾ ਮਿਲ ਰਿਹਾ, ਉਹ ਕੰਮ ਕਰਦੇ ਨੇ ਅਤੇ ਇਹ ਚੀਜ਼ ਜੋ ਹੈ ਬਿਲਕੁਲ ਗਲਤ ਹੈ, ਕਿਉਂਕਿ ਅਗਰ ਤੁਸੀਂ ਕਿਸੇ ਗਲਤ ਡਾਕੂਮੈਂਟ 'ਤੇ ਜਾਂਦੇ ਹੋ ਤਾਂ ਅੱਗੇ ਜਾ ਕੇ ਤੁਹਾਨੂੰ ਪੀ ਆਰ ਦੇ ਵਿੱਚ, ਵਰਕ ਪਰਮਿਟ ਦੇ ਵਿੱਚ ਬਹੁਤ ਪਰੇਸ਼ਾਨੀ ਹੁੰਦੀ ਹੈ। ਤਾਂ ਅਸੀਂ ਸਭ ਨੂੰ ਕਹਿੰਦੇ ਹਾਂ ਵੀ ਬਿਲਕੁਲ ਆਪਣਾ ਜੈਨੂਅਨ ਡਾਕੂਮੈਂਟ 'ਤੇ ਜੈਨੂਅਨ ਗਾਈਡੈਂਸ ਦੇ ਹਿਸਾਬ ਨਾਲ ਕੰਮ ਕਰੋ, ਚਾਹੇ ਦਸ ਦਿਨ, ਵੀਹ ਦਿਨ, ਦੋ ਮਹੀਨੇ, ਚਾਰ ਮਹੀਨੇ ਕੰਮ ਤੁਹਾਡਾ ਲੇਟ ਹੋਵੇ, ਪਰ ਬਿਲਕੁਲ ਸਹੀ ਹੋਣਾ ਚਾਹੀਦਾ। ਇਹ ਅਸੀਂ ਸਭ ਨੂੰ ਸਲਾਹ ਦਿੰਦੇ ਹਾਂ।
ਧੰਨਵਾਦ ਸ਼ਰਮਾ ਜੀ। ਸੋ ਤੁਸੀਂ ਦੇਖ ਹੀ ਸਕਦੇ ਹੋ, ਕਿਉਂਕਿ ਵਿਜੇ ਸ਼ਰਮਾ ਜੀ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਦੋ ਚਾਰ ਦਿਨ ਜਿਹੜਾ ਦਸ ਦਿਨ ਹੈ, ਤੁਸੀਂ ਆਪਣੇ ਵੀਜ਼ੇ ਦੀ ਵੇਟ ਕਰੋ, ਪਰ ਚੰਗੇ ਜਿਹੜਾ ਕੰਸਲਟੈਂਟ ਨੇ ਉਹਨਾਂ ਦੇ ਕੋਲ ਜ਼ਰੂਰ ਆਓ। ਜੋ ਅਸੀਂ ਵੀ ਇੱਕ ਵਾਰੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਾਂਗੇ ਕਿ ਵੀ ਸਕੂਲ ਦੇ ਵਿੱਚ ਜਿਹੜਾ ਤੁਸੀਂ ਇੱਕ ਵਾਰੀ ਆ ਕੇ ਵਿਜ਼ਿਟ ਕਰੋ, ਕਿਉਂਕਿ ਦੇਖੋ ਬਾਕੀ ਬੱਚਿਆਂ ਦੀ ਜਿਹੜੀ ਮਨ ਮਰਜ਼ੀ ਹੁੰਦੀ ਹੈ, ਪਰ ਇਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਬੱਚਿਆਂ ਨੂੰ ਚੰਗੀ ਸਿੱਖਿਆ ਦਿੱਤੀ ਜਾ ਰਹੀ ਹੈ ਤੇ ਬਾਹਰ ਵੀ ਚੰਗੇ ਤਰੀਕੇ ਨਾਲ ਭੇਜਿਆ ਰਿਹਾ ਕਰੀਏ। ਕਿਉਂਕਿ ਜਿਹੜੇ ਆਈਲੈਟਸ ਸੈਂਟਰਸ ਨੇ, ਉਹਨਾਂ ਦੇ ਵੱਲੋਂ ਨਾ ਦੇਖੋ ਅੱਗੇ ਤੋਂ ਅੱਗੇ ਕੰਮ ਕਰਾਇਆ ਜਾਂਦਾ ਹੈ, ਕਿਉਂਕਿ ਉਹਨਾਂ ਦੇ ਅਸੀਂ ਅਕਸਰ ਦੇਖਿਆ ਕਈ ਏਜੰਟਸ ਨੇ, ਉਹਨਾਂ ਦੇ ਜਿਹੜੇ ਪਾਸਪੋਰਟ ਨੇ ਅੱਗੇ ਤੋਂ ਅੱਗੇ ਫਸ ਜਾਂਦੇ ਨੇ, ਬਾਅਦ 'ਚ ਦੇ ਵਿੱਚ ਜਿਹੜੇ ਬੱਚੇ ਨੇ ਉਹ ਬਹੁਤ ਪਰੇਸ਼ਾਨ ਹੁੰਦੇ ਨੇ।
ਬਿਲਕੁਲ।
ਇਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਸਰ ਇਹੀ ਗੱਲ ਹੈ ਵੀ ਜਦੋਂ ਏਜੰਟ ਨੂੰ ਖੁਦ ਕੰਮ ਨਹੀਂ ਆਉਂਦਾ ਤਾਂ ਉਹ ਅੱਗੇ ਦੀ ਅੱਗੇ ਕੰਮ ਦਿੰਦਾ ਹੈ। ਹੁਣ ਜਿਵੇਂ ਕਿ ਮੈਂ ਖੁਦ ਪੈਂਤੀ ਅੰਬੈਸੀ ਦੇ ਵਿੱਚ ਵਿਜ਼ਿਟ ਕਰਿਆ ਹੈ, ਖੁਦ ਨੌਲੇਜ ਪ੍ਰਾਪਤ ਕਰੀ ਹੈ ਅਤੇ ਇਸੇ ਤਰ੍ਹਾਂ ਜੋ ਸਾਡਾ ਸਾਰਾ ਕੰਮ ਹੁੰਦਾ ਹੈ ਲੋਕਲ ਹੁੰਦਾ ਹੈ। ਮੇਰੀ ਪੂਰੀ ਟੀਮ ਇੱਥੇ ਹੀ ਬੈਠ ਕੇ ਸਮਾਣਾ ਆਫਿਸ ਦੇ ਵਿੱਚ ਸਾਰਾ ਕੰਮ ਕਰਦੀ ਹੈ। ਤਾਂ ਇਸ ਤਰ੍ਹਾਂ ਜੋ ਪਾਸਪੋਰਟ ਇੱਧਰ ਅੱਗੇ ਦੇਣਾ ਅਤੇ ਇਹ ਫਸਣਾ, ਇਹ ਸਾਰਾ ਕੁਛ ਨਹੀਂ ਹੁੰਦਾ। ਤਾਂ ਸਾਡਾ ਐਕਸਪੀਰੀਅੰਸ ਦਾ ਫਾਇਦਾ ਉਠਾਇਆ ਜਾਵੇ, ਸਾਡੇ ਤੋਂ ਸਲਾਹ ਕਰੀ ਜਾਵੇ, ਤਾਂ ਅਸੀਂ ਹਰ ਬੱਚੇ ਨੂੰ ਸਹੀ ਸਲਾਹ, ਸਹੀ ਰਾਹ ਹੀ ਦੱਸਾਂਗੇ।
ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਸਰਬਜੀਤ ਕੁਮਾਰ ਹੈ ਜੀ।
ਓਕੇ, ਤੇ ਕਿੱਦਾਂ ਦੀ ਲੱਗੀ ਤੁਹਾਨੂੰ ਸਰਵਿਸ ਉਰੇ ਦੀ?
ਬਹੁਤ ਅੱਛਾ ਜੀ, ਸਾਡੇ ਸਾਰੀ ਫੈਮਿਲੀ ਦਾ ਵੀਜ਼ਾ ਵੀ ਸਕੂਲ ਤੋਂ ਹੀ ਲੱਗਿਆ ਜੀ ਅਤੇ ਬਹੁਤ ਵਧੀਆ ਇਹਨਾਂ ਦੀ ਸਰਵਿਸ ਹੈ ਅਤੇ ਬਹੁਤ ਹੀ ਮਤਲਬ ਕੁਛ ਦਿਨਾਂ ਦੇ ਵਿੱਚ ਹੀ ਸਾਡਾ ਵੀਜ਼ਾ ਜਿਹੜਾ ਸਾਰੇ ਪਰਿਵਾਰ ਦਾ ਲੱਗ ਚੁੱਕਿਆ।
ਓਕੇ,
ਤਿੰਨ ਵੀਜ਼ੇ ਆਏ ਨੇ ਇਹਨਾਂ ਦੇ ਪਰਿਵਾਰ ਦੇ।
ਹਾਂਜੀ।
ਹਾਂਜੀ, ਇਹਨਾਂ ਦੇ ਪਰਿਵਾਰ ਦੇ ਤਿੰਨ ਵੀਜ਼ੇ ਜੋ ਨੇ ਲੱਗੇ ਨੇ ਔਰ ਦੋ ਇਹਨਾਂ ਦੇ ਬੱਚਿਆਂ ਦੇ ਸੱਸ ਸਹੁਰਾ ਦੇ ਲੱਗੇ ਨੇ।
ਕਿੱਦਾਂ ਕਰ
ਪੰਜ ਵੀਜ਼ੇ ਇਹਨਾਂ ਦੇ ਪਰਿਵਾਰ ਦੇ ਲੱਗੇ ਨੇ।
ਜੀ ਭਰਾ ਜੀ, ਕੀ ਨਾਮ ਹੈ ਆਪਣਾ?
ਭਵਯ ਉੱਪਲ।
ਓਕੇ, ਕਿੱਦਾਂ ਦੀ ਲੱਗੀ ਤੁਹਾਨੂੰ ਉਰੇ ਦੀ ਸਰਵਿਸ?
ਬਹੁਤ ਵਧੀਆ ਸਰ, ਸਾਰੇ ਟੀਚਰਸ ਅਤੇ ਸਟਾਫ ਸਾਰੇ ਕੋਆਪਰੇਟਿਵ ਨੇ ਅਤੇ ਅੱਗੇ ਵੀ ਜੇ ਕੋਈ ਵੀਜ਼ੇ ਵਾਲਾ ਕੋਈ ਸੀਨ ਹੋਏਗਾ ਤਾਂ ਇਹਨਾਂ ਤੋਂ ਹੀ ਲਵਾਵਾਂਗੇ।
ਵੀਰੇ, ਕੀ ਨਾਮ ਹੈ ਆਪਣਾ?
ਮੇਰਾ ਨਾਮ ਆਕਾਸ਼ਦੀਪ ਸਿੰਘ।
ਆਕਾਸ਼ਦੀਪ ਸਿੰਘ।
ਆਕਾਸ਼ਦੀਪ।
ਓਕੇ, ਕਿੱਦਾਂ ਦੀ ਲੱਗੀ ਤੁਹਾਨੂੰ ਉਰੇ ਦੀ ਸਰਵਿਸ?
ਮੈਨੂੰ ਇਹਨਾਂ ਦੀ ਸਰਵਿਸ ਬਹੁਤ ਵਧੀਆ ਲੱਗੀ। ਇਹਨਾਂ ਨੇ ਮੇਰਾ ਵੀਜ਼ਾ ਬਹੁਤ ਜਲਦੀ ਲਿਆ ਕੇ ਦਿੱਤਾ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਤੇ ਕਿੰਨਾ ਕੁ ਟਾਈਮ ਹੋ ਗਿਆ ਸੀ ਜਿਹੜਾ ਤੁਸੀਂ ਇੱਧਰ ਉੱਧਰ ਜਾ ਰਹੇ ਸੀਗੇ?
ਮੈਨੂੰ ਵਾਹਵਾ ਟਾਈਮ ਹੋ ਗਿਆ ਸੀ, ਮਤਲਬ ਇੱਕ ਸਾਲ ਹੋ ਗਿਆ ਸੀ ਅਤੇ ਇਹਨਾਂ ਨੇ ਮੇਰਾ ਵੀਜ਼ਾ ਬਹੁਤ ਜਲਦੀ ਲਿਆ ਕੇ ਦਿੱਤਾ।
ਓਕੇ, ਮਤਲਬ ਠੀਕ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਹੈ ਸਿਮਰ ਅਰੋੜਾ।
ਸਿਮਰ?
ਅਰੋੜਾ।
ਓਕੇ, ਕਿੱਦਾਂ ਦੀ ਲੱਗੀ ਤੁਹਾਨੂੰ ਵੀ school sir?
Very cooperative staff ਹੈ ਜੀ ਇੱਥੇ ਦਾ। ਵਿਜੇ ਸ਼ਰਮਾ ਸਰ ਨਾਲ ਪਹਿਲਾਂ ਵੀ ਮੈਂ ਇੱਥੇ ਕਾਫੀ ਜਗ੍ਹਾ ਟਰਾਈ ਕੀਤੀ ਹੈ, ਬਟ ਇੱਥੇ ਮੈਂ ਕਾਫੀ ਜਲਦੀ ਵੀਜ਼ਾ ਰਿਸਪੋਂਸ ਆ ਗਿਆ ਸੀ।
ਕੀ ਨਾਮ ਹੈ ਜੀ ਤੁਹਾਡਾ?
ਹਿਮਾਂਸ਼ੀ।
ਓਕੇ ਹਿਮਾਂਸ਼ੀ ਜੀ, ਵੀ ਸਕੂਲ ਜਿਹੜਾ ਫੋਰ ਐਜੂਕੇਸ਼ਨ, ਇੱਥੇ ਤੁਸੀਂ ਆਏ ਹੋ ਤੇ ਕਿੱਦਾਂ ਦੀ ਤੁਹਾਨੂੰ ਲੱਗੀ ਸਰਵਿਸ?
ਬਹੁਤ ਵਧੀਆ ਸਰਵਿਸ ਹੈ ਅਤੇ ਬਹੁਤ ਵਧੀਆ ਗਾਈਡੈਂਸ ਹੈ। ਅਸੀਂ ਬਹੁਤ ਜਗ੍ਹਾ ਗਏ ਸੀ, ਬਟ ਉਰੇ ਸਾਡਾ ਵੀਜ਼ਾ ਬਹੁਤ ਜਲਦੀ ਲੱਗ ਗਿਆ।
ਕੀ ਨਾਮ ਹੈ ਜੀ ਤੁਹਾਡਾ?
ਅਮੀਸ਼ਾ ਵਰਮਾ।
ਅਮੀਸ਼ਾ ਵਰਮਾ, ਓਕੇ, ਕਿੱਦਾਂ ਦੀ ਲੱਗੀ ਤੁਹਾਨੂੰ ਸਰਵਿਸ?
ਵਰਮਾ। ਸਰਵਿਸ ਬਹੁਤ ਵਧੀਆ ਹੈ, ਕੋਆਪਰੇਟਿਵ ਸਟਾਫ ਹੈ ਅਤੇ ਉਰੇ ਵੀਜ਼ਾ ਬਹੁਤ ਜਲਦੀ ਆ ਗਿਆ ਸੀ ਮੇਰਾ ਵੀਜ਼ਾ ਔਨ regards to Vijay sir.
Thank you.
Thank you.
Thank you. School.